ਸਵੇਰ ਤੋਂ ਹੀ ਤਰਨਤਾਰਨ ਵਿਖੇ ਹੋ ਰਹੀ ਭਾਰੀ ਬਾਰਿਸ਼ ਨੇ ਪੰਜਾਬ ਸਰਕਾਰ ਦੇ ਵਿਕਾਸ ਦਾਅਵਿਆਂ ਦੀ ਪੋਲ ਖੋਲ੍ਹ ਦਿੱਤੀ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਭਿੱਖੀਵਿੰਡ ਵਿਖੇ ਹੋਈ ਭਾਰੀ ਬਾਰਿਸ਼ ਕਾਰਨ ਲੋਕਾਂ ਦੇ ਘਰਾਂ ਵਿੱਚ ਬਾਰਿਸ਼ ਦਾ ਸਾਰਾ ਪਾਣੀ ਵੜ ਗਿਆ। ਇੱਥੇ ਹੀ ਲੋਕ ਆਪਣੇ ਘਰਾਂ ਤੇ ਦੁਕਾਨਾਂ ਵਿੱਚ ਆਪ ਹੀ ਪਾਣੀ ਕੱਢਦੇ ਦਿਖਾਈ ਦਿੱਤੇ। ਇਸ ਉਪਰੰਤ ਗੱਲਬਾਤ ਕਰਦੇ ਹੋਏ ਦੁਕਾਨਦਾਰਾਂ ਨੇ ਦੱਸਿਆ ਹੈ ਕਿ ਭਿੱਖੀਵਿੰਡ ਦੇ ਵਿਕਾਸ ਕਾਰਜਾਂ ਦਾ ਬਹੁਤ ਹੀ ਬੁਰਾ ਹਾਲ ਹੈ ਤੇ ਜੋ ਸੀਵਰੇਜ ਉਹ ਬੰਦ ਹੋ ਚੁੱਕੇ ਹਨ। ਪ੍ਰਸ਼ਾਸਨ ਦਾ ਕੋਈ ਵੀ ਇਸ ਵੱਲ ਧਿਆਨ ਨਹੀਂ ਹੈ, ਜਿਸ ਦਾ ਖਮਿਆਜ਼ਾ ਉਹਨਾਂ ਨੂੰ ਭੁਗਤਣਾ ਪੈ ਰਿਹਾ ਹੈ।
ਦੇਖੋ ਜੀ ਪਿੱਛੇ।
ਇਹ ਤੁਹਾਡਾ ਮਤਲਬ ਹੈਗਾ ਵਾ ਬਿਜ਼ਨਸ?
ਹਾਂਜੀ। ਆਪਣੇ ਦੁਕਾਨ ਹੈ ਜੀ।
ਇਹ ਕਾਹਦੀ ਆ?
ਇਹ ਆਪਣੀ ਚੱਕੀ ਹੈ ਜੀ, ਨਾਲ ਫੀਡ ਦਾ ਕੰਮ ਹੈ ਜੀ।
ਤੇ ਆ ਤੁਹਾਡੇ ਪਾਣੀ ਇਹਨਾਂ ਕਿੱਦਾਂ ਚਲੇ ਗਿਆ ਅੰਦਰ?
ਭਾਈ, ਪਾਣੀ ਸੀਵਰੇਜ ਦੀ ਨਾਕਾਮੀ। ਕਈ ਵਾਰ ਮਾਰਕੀਟ ਕਮੇਟੀ ਵਾਲਿਆਂ ਕੋਲ ਗਏ ਆ ਵੀ ਆ ਸੀਵਰੇਜ ਦੀ ਸਫਾਈ ਕਰੋ, ਹੌਦੀਆਂ ਸਾਰੀਆਂ ਟੁੱਟੀਆਂ ਪਈਆਂ, ਕੋਈ ਨਹੀਂ ਬਣਾ ਰਿਹਾ।
ਜਿਹਦੇ ਕਰਕੇ ਮੀਂਹ ਦਾ ਪਾਣੀ ਤੁਹਾਡੇ ਨੁਕਸਾਨ ਵੀ ਹੋਇਆ ਅੰਦਰੋਂ ਕੋਈ?
ਸੀਵਰੇਜ ਦਾ ਨਾ ਸਫਾਈ ਹੋਣ ਕਰਕੇ, ਹੌਦੀਆਂ ਨਾ ਬਣਨ ਕਰਕੇ, ਇਸ ਕਰਕੇ ਪਾਣੀ ਜਮ੍ਹਾਂ ਹੋ ਗਿਆ ਵੀ ਸੀਵਰੇਜ ਪੂਰਾ ਪਾਣੀ ਖਿੱਚ ਨਹੀਂ ਰਹੇ। ਅਸੀਂ ਆਪ ਕੋਲੋਂ ਪੈਸੇ ਦੇ ਕੇ ਪ੍ਰਾਈਵੇਟ ਮਜ਼ਦੂਰ ਲਵਾ ਕੇ ਇਸ ਚੀਜ਼ ਦੀ ਸਫਾਈ ਕਰਵਾ ਰਹੇ ਹਾਂ ਹੌਦੀਆਂ ਦੀ। ਤਿੰਨ ਚਾਰ ਵਾਰ ਇਹਨਾਂ ਨੂੰ ਕਮੇਟੀ ਨੂੰ ਜਾ ਕੇ ਕਿਹਾ ਗਿਆ ਵੀ ਹੌਦੀਆਂ ਸਾਫ਼ ਕਰਵਾਓ, ਹੌਦੀਆਂ ਬਣਵਾਓ। ਅੱਗੇ ਇੱਕ ਪੋਰਾ ਟੁੱਟਾ ਹੋਇਆ ਪੁਲ ਕੋਲ, ਇਹਨਾਂ ਪੁਲ ਕੋਲ ਪੋਰਾ ਵੀ ਨਹੀਂ ਇਹਨਾਂ ਨੇ ਪਾਇਆ। ਇਹਨਾਂ ਨੂੰ ਜਾ ਕੇ ਆਖਿਆ ਗਿਆ ਇਹਨਾਂ ਨੂੰ।
ਉਹ ਤੁਹਾਡਾ ਨੁਕਸਾਨ ਹੋਇਆ ਅੰਦਰ ਕਣਕ?
ਨੁਕਸਾਨ ਸਾਰਿਆਂ ਦੁਕਾਨਾਂ ਦਾ, ਸਾਰੇ ਹਰ ਕਿਸੇ ਦਾ ਨੁਕਸਾਨ। ਵੇਖੋ, ਸਕੂਲ ਵਾਲੇ ਬੱਚੇ ਜਾਣ ਵਾਲੇ ਆ, ਇਹ ਸਾਰਿਆਂ ਦਾ ਨੁਕਸਾਨ ਹੁੰਦਾ, ਮੇਰੇ ਇਕੱਲੇ ਦਾ ਕੋਈ ਨੁਕਸਾਨ ਨਹੀਂ ਹੋ ਰਿਹਾ। ਕਈ ਵਾਰ ਕਮੇਟੀ ਨੂੰ ਆਖਿਆ ਗਿਆ, ਕਮੇਟੀ ਵਿੱਚ ਜਾ ਕੇ ਆਖਿਆ ਗਿਆ ਵੀ ਇਹ ਸੀਵਰੇਜ ਸਫਾਈ ਕਰੋ, ਹੌਦੀਆਂ ਟੁੱਟੀਆਂ ਪਈਆਂ, ਜਦੋਂ ਦੀ ਸੜਕ ਬਣੀ ਆ। ਇਹਨਾਂ ਕਿਸੇ ਨੇ ਆ ਕੇ ਸੜਕ ਨਹੀਂ ਬਣਾਈ, ਇਹਨਾਂ ਨੇ ਹੌਦੀਆਂ ਨਹੀਂ ਤਿਆਰ ਕੀਤੀਆਂ ਇਹਨਾਂ ਨੇ।
ਤੁਹਾਡਾ ਨਾਂ ਕੀ ਆ?
ਮੇਰਾ ਸਰਦਾਰ ਸੁਖਵੰਤ ਸਿੰਘ।
ਸੁਖਵੰਤ ਸਿੰਘ?
ਹਾਂਜੀ, ਸੁਪੁੱਤਰ ਸਰਦਾਰ ਸੁਰਜੀਤ ਸਿੰਘ।
ਨਹੀਂ, ਕੋਈ ਗੱਲ ਨਹੀਂ।
India Crime News, जुल्म के खिलाफ जंग। आप देख रहे हैं India Crime News.